ਜੰਗ ਦੇ ਰੂਪ ਅਲੱਗ-ਅਲੱਗ ਨੇ। ਜ਼ਰੂਰੀ ਨਹੀਂ ਵੀ ਕਿਸੇ ਨੇ 47 ਤੁਹਾਡੇ ਵੱਲ ਨੂੰ ਤਾਣੀ ਹੈ ਤੇ ਤਾਂ ਹੀ ਤੁਸੀਂ ਜੰਗ ਦੇ ਮੈਦਾਨ 'ਚ। ਉੱਥੇ ਦੇ ਬਣੇ ਹੋਏ ਸਿਸਟਮ ਦੇ ਖਿਲਾਫ ਲੜਨਾ, ਚਾਹੇ ਤੁਹਾਡੀ ਬੇਰੁਜ਼ਗਾਰੀ ਹੈ, ਇਹ ਵੀ ਦੁਸ਼ਮਣ ਦਾ ਇੱਕ ਹਥਿਆਰ ਹੈ। ਤੁਹਾਨੂੰ ਜੰਗ ਦੇ ਮੈਦਾਨ 'ਚੋਂ ਭਜਾਉਣਾ, ਉਹਦਾ ਕੀ ਆ? ਕਹਿੰਦੇ ਜੀ ਪਿੱਛੇ ਸਪਲਾਈ ਕੱਟ ਦਿਓ। ਇਹ ਕਹਿੰਦੇ ਬਹੁਤੇ ਕਈ ਤੁਸੀਂ ਜੰਗ ਦੀਆਂ ਉਦਾਹਰਨਾਂ ਸੁਣੀਆਂ ਨੇ ਕਿ ਇਹਨਾਂ ਦੀ ਸਪਲਾਈ ਕੱਟ ਦਿਓ, ਮਤਲਬ ਇਹਨਾਂ ਨੂੰ ਰਾਸ਼ਨ ਪਾਣੀ ਦੇਣਾ ਬੰਦ ਕਰ ਦਿਓ, ਇਹਨਾਂ ਤੱਕ ਆਰਮਸ ਐਂਡ ਐਮੂਨੀਸ਼ਨ ਨਾ ਜਾਵੇ, ਆਪੇ ਹਾਰ ਜਾਣਗੇ। ਐਵੇਂ ਹੁੰਦਾ ਕਿ ਇਹਨਾਂ ਦੇ ਬੱਚਿਆਂ ਨੂੰ ਇੱਥੇ ਨੌਕਰੀਆਂ ਦੇਣੀਆਂ ਬੰਦ ਕਰ ਦਿਓ, ਇਹਨਾਂ ਦੀ ਇਕਨੋਮਿਕਲ ਕੰਡੀਸ਼ਨਸ ਇਸ ਤਰੀਕੇ ਦੀਆਂ ਕਰ ਦਿਓ ਕਿ ਆਪੇ ਜੰਗ ਦਾ ਮੈਦਾਨ ਛੱਡਣ। ਤੇ ਅਸੀਂ ਛੱਡਿਆ। ਪਰ ਬੈਟਰ ਇਹ ਹੋਇਆ ਕਿ ਤੁਸੀਂ ਜੰਗ ਦਾ ਮੈਦਾਨ ਛੱਡ ਕੇ ਜਿਸ ਧਰਤੀ ਦੇ ਉੱਤੇ ਆ ਗਏ ਹੋ, ਹੁਣ ਉਹ ਵੀ ਜੰਗ ਦਾ ਮੈਦਾਨ, ਇੱਥੋਂ ਕਿੱਥੋਂ ਭੱਜੋ? ਤੁਸੀਂ ਜੇ ਇਹ ਕਹੋ ਜੀ ਇੱਥੇ ਆ ਕੇ ਅਸੀਂ ਸੇਫ ਆ, ਇਹ ਧਾਰਨਾ ਟੁੱਟ ਚੁੱਕੀ ਆ। ਸੋ ਉਹ ਐਵੇਂ ਭੁਲੇਖਿਆਂ 'ਚ ਨਹੀਂ ਸਾਨੂੰ ਰਹਿਣਾ ਚਾਹੀਦਾ। ਜੰਗ ਤੋਂ ਦੌੜਿਆਂ ਮਸਲੇ ਹੱਲ ਨਹੀਂ ਹੋਣੇ, ਇਹਨਾਂ ਨੂੰ ਲੜਨਾ ਹੀ ਪੈਂਦਾ ਹੁੰਦਾ। ਤੇ ਲੜਨ ਦੇ ਲਈ ਤਿਆਰੀ ਬੜੀ ਜ਼ਰੂਰੀ ਹੈ, ਤੇ ਤਿਆਰੀ ਦੇ ਲਈ ਡਿਸਿਪਲਿਨ ਹੋਣਾ ਬਹੁਤ ਜ਼ਰੂਰੀ। ਸੋ ਗੱਲ ਮੁੱਕਦੀ ਇਸ ਪੁਆਇੰਟ ਦੇ ਉੱਤੇ ਆ ਕੇ ਵੀ ਸਾਨੂੰ ਜਥੇਬੰਦ ਹੋਣਾ ਪੈਣਾ। ਜਦੋਂ ਆਪਾਂ ਗੁਰੂ ਮਹਾਰਾਜ ਦੇ ਅੱਗੇ ਆ ਕੇ ਨਤਮਸਤਕ ਹੁੰਦੇ ਹਾਂ, ਜੇ ਤੁਸੀਂ ਇਹਨਾਂ ਦੇ ਇੱਕ ਇਹ ਵੀ ਫਿਲਾਸਫੀ ਗੁਰੂ ਮਹਾਰਾਜ ਦੀ ਸਮਝੋ, ਇੱਕ ਤਾਂ ਚਲੋ ਰੂਹਾਨੀਅਤ ਦੀ ਜਿਹੜੀ ਕਲਾ ਵਾਪਰਦੀ ਉਹ ਤੇ ਵੱਖਰੀ ਹੈ, ਵੀ ਜੇ ਤੇ ਇੱਥੇ ਆ ਕੇ ਤੁਸੀਂ ਨਤਮਸਤਕ ਹੁੰਦੇ ਹੋ ਤਾਂ ਇੱਕ ਰੂਪ ਇਹ ਵੀ ਆ ਵੀ ਇੱਥੇ ਜਥੇਬੰਦ ਢਾਂਚਾ ਵੀ ਹੈ। ਇੱਥੇ ਗੁਰੂ ਸਾਹਿਬਾਨ ਵੀ ਨੇ, ਭਗਤ ਸਾਹਿਬਾਨ ਵੀ ਨੇ, ਭੱਟ ਸਾਹਿਬਾਨ ਵੀ ਨੇ, ਗੁਰਸਿੱਖ ਵੀ ਨੇ, ਸਾਰੇ ਜਥੇਬੰਦ ਹੋ ਕੇ ਇੱਕੋ ਥਾਂ ਤੇ ਬੈਠੇ ਹੋਏ ਨੇ। ਇਹ ਐਗਜ਼ਾਮਪਲ ਹੈ ਸਾਡੇ ਸਿੱਖਾਂ ਵਾਸਤੇ ਕਿ ਤੁਸੀਂ ਕਿਹੜੇ ਕੋਨੇ ਤੇ ਹੋ, ਕਿਹੜੀ ਫੀਲਡ 'ਚ ਕੰਮ ਕਰ ਰਹੇ ਹੋ, ਗੱਲ ਵੱਖਰੀ, ਤੁਹਾਨੂੰ ਜਥੇਬੰਦ ਹੋਣਾ ਪਏਗਾ, ਤਾਂ ਦੁਨੀਆ ਆ ਕੇ ਝੁਕੇਗੀ। ਸੋ ਮਾਫ ਕਰਨਾ, ਮੇਰਾ ਗਲਾ ਖਰਾਬ ਵਿੱਚੋਂ ਥੋੜਾ ਆਇਆ। ਸੋ ਮੈਂ ਤੁਹਾਨੂੰ ਸਿਰਫ ਇੰਨੀ ਕੁ ਗੱਲ ਕਹਿਣੀ ਚਾਹੁੰਦਾ ਕਿ ਜ਼ਿੰਮੇਵਾਰੀ ਤੋਂ ਭੱਜਿਆਂ ਗੱਲ ਨਹੀਂ ਜੇ ਬਣਨੀ। ਜਿਵੇਂ ਘਰ ਦੀ ਜ਼ਿੰਮੇਵਾਰੀ ਨਿਭਾਉਂਦੇ ਹੋ, ਕੌਮ ਦੀ ਜ਼ਿੰਮੇਵਾਰੀ ਵੀ ਨਿਭਾਉਣੀ ਪੈਣੀ, ਪੰਜਾਬ ਦੀ ਜ਼ਿੰਮੇਵਾਰੀ ਨਿਭਾਉਣੀ ਪੈਣੀ। ਤੁਸੀਂ ਲੱਖ ਆਪਣੇ ਆਪ ਨੂੰ ਆਪਣੇ ਧਰਮ ਨਾਲੋਂ, ਆਪਣੀ ਕਮਿਊਨਿਟੀ ਨਾਲੋਂ ਤੋੜ ਦਿਓ। ਸਾਡੇ ਲੋਕਾਂ ਤੋੜਿਆ ਨਹੀਂ ਜੀ, ਅਸੀਂ ਸਿੱਖ ਹੋਣ ਤੋਂ ਪਹਿਲਾਂ ਇਨਸਾਨ ਆ, ਮਤਲਬ ਬੜੀ ਉਹ ਲਾਤਾ ਸਾਰਾ ਤੇ ਸਾਰਾ, ਮਤਲਬ ਥੱਲੇ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲਿਖ ਦਿੰਦੇ ਆ ਵੀ first, before being a Sikh, before being a Hindu, be a human being. ਇਹ ਕਿਤੇ ਨਹੀਂ ਕਿਹਾ ਗੁਰੂ ਨਾਨਕ ਨੇ, ਇਹ ਉਦਾਂ ਹੀ ਜੋੜੀਆਂ ਨੇ ਗੱਲਾਂ। ਸਗੋਂ ਹਿਊਮਨ ਬਣਨਾ ਹੀ ਤੇ ਸਾਨੂੰ ਸਿੱਖੀ ਸਿਖਾਉਂਦੀ ਹੈ। ਪਹਿਲਾਂ ਸਿੱਖ ਬਣੋਗੇ ਤੇ ਫਿਰ ਹੀ ਇਨਸਾਨ ਬਣਿਆ ਜਾਣਾ, ਨਹੀਂ ਤੇ ਬੰਦੇ ਇਹੋ ਜਿਹੇ ਨੇ ਵੀ ਉਹ ਬੰਦੇ ਹੋ ਕੇ ਵੀ ਬੰਦੇ ਨਹੀਂ ਗੇ। ਕਿਉਂ? ਕਿਉਂਕਿ ਵਿੱਚ ਸਿੱਖੀ ਨਹੀਂ ਹੈਗੀ। ਤੇ ਪਹਿਲਾਂ ਸਿੱਖ ਬਣਨਾ ਪੈਣਾ, ਇਨਸਾਨ ਫਿਰ ਬਣਨਾ, ਫਿਰ ਇਨਸਾਨੀਅਤ ਆਉਣੀ ਅੱਗੇ। ਸੋ ਖੈਰ, ਮੈਂ ਉਹਦੇ 'ਚ ਨਹੀਂ ਜਾਂਦਾ, ਉਹ ਇੱਕ ਧਾਰਮਿਕ ਆਪਣੀ ਇੱਕ ਫੀਲਡ ਆ। ਸੋ ਮੇਰਾ ਤੁਹਾਨੂੰ ਕਹਿਣ ਦਾ ਮਤਲਬ ਸਿਰਫ ਇੰਨਾ ਕਿ ਤੇ ਆਪਣੀਆਂ ਜ਼ਿੰਮੇਵਾਰੀਆਂ ਪਹਿਚਾਣੋ। ਠੀਕ ਆ, ਤੁਸੀਂ ਇੱਥੇ ਆਏ ਹੋ, ਹੁਣ ਆਪਣੀ ਜ਼ਿੰਦਗੀ ਤੁਸੀਂ ਸੈੱਟ ਕਰਨੀ ਹੈ। ਪੈਸੇ ਧੇਲੇ ਵਾਲਾ ਕੰਮ ਜਿਹੜਾ ਉਹ ਵੀ ਆ, ਪਿੱਛੇ ਕਰਜ਼ੇ ਨੇ ਉਹ ਵੀ ਲਾਹੁਣੇ ਆ। ਕਈਆਂ ਨੇ ਤਾਂ ਕਰਜ਼ੇ ਲਾਹੁਣ ਦਾ ਰਾਹ ਹੀ ਬੜਾ ਅਜੀਬ ਫੜ ਲਿਆ। ਪਹਿਲਾਂ ਪੰਜਾਬ ਚੋਂ ਕਰਜ਼ਾ ਲੈ ਕੇ ਕੈਨੇਡਾ ਆਉਂਦੇ, ਫਿਰ ਕੈਨੇਡਾ ਆ ਕੇ ਕਰਜ਼ਾ ਲੈਂਦੇ, ਫਿਰ ਪੰਜਾਬ ਦੀ ਜ਼ਮੀਨ ਜਾਇਦਾਦ ਵੇਚ ਕੇ ਕੈਨੇਡਾ ਦਾ ਕਰਜ਼ਾ ਲਾਹੁੰਦੇ। ਇਵੇਂ ਕਰਦੇ ਜੀ ਬਹੁਤੇ ਸਾਡੇ। ਪਹਿਲਾਂ ਪੰਜਾਬ ਆਉਂਦੇ, ਪਹਿਲਾਂ ਪੰਜਾਬ ਕਰਜ਼ਾ ਲੈਂਦੇ, ਫਿਰ ਕੈਨੇਡਾ ਆ ਜਾਈਏ, ਫਿਰ ਕੈਨੇਡਾ ਵੀ ਫਿਰ ਕਰਜ਼ਾ ਲੈਂਦੇ, ਫਿਰ ਕੈਨੇਡਾ ਦੇ ਕਰਜ਼ੇ ਨੂੰ ਲਾਹੁਣ ਦੇ ਲਈ ਫਿਰ ਪੰਜਾਬ ਵੱਲ ਝਾਤ ਮਾਰਦੇ ਤੇ ਫਿਰ ਪੰਜਾਬ ਦੀ ਜ਼ਮੀਨ ਵੇਚ ਕੇ ਫਿਰ ਕੈਨੇਡਾ ਦਾ ਕਰਜ਼ਾ ਲਾਹੁੰਦੇ। ਆਹ ਜ਼ਮੀਨਾਂ ਵੇਚਣ ਵਾਲਾ ਕੰਮ ਤੇ ਸਾਨੂੰ ਘੱਟੋ ਘੱਟ ਬੰਦ ਕਰਨਾ ਚਾਹੀਦਾ। ਜ਼ਰੂਰ ਆਓਗੇ, ਪਰ ਇਹ ਸੰਘਰਸ਼ ਹੈ। ਜੇ ਤੁਸੀਂ ਕਹੋ ਵੀ ਮੈਨੂੰ ਕੋਈ ਤੰਗੀ ਨਹੀਂ ਝੱਲਣੀ, ਤੇ ਫਿਰ ਜ਼ਿੰਦਗੀ ਤੇ ਨਾ ਅੱਗੇ ਚੱਲਦੀ। ਤੁਸੀਂ ਆਉਂਦੇ ਹੋ, ਬੇਸਮੈਂਟਾਂ 'ਚ ਰਹਿੰਦੇ ਹੋ, ਫਿਰ ਬੇਸਮੈਂਟਾਂ ਤੋਂ ਤੁਸੀਂ ਇੱਕ ਘਰ ਲੈਂਦੇ ਹੋ ਰਲ ਮਿਲ ਕੇ, ਉਹਦਾ ਕਿਰਾਇਆ ਦਿੰਦੇ ਹੋ, ਫਿਰ ਹੌਲੀ ਹੌਲੀ ਤੁਸੀਂ ਆਪਣਾ ਘਰ ਲੈ ਲੈਂਦੇ ਹੋ। ਏਦਾਂ ਹੀ ਚੱਲਦਾ। ਜੇ ਕੋਈ ਕਹੇ ਵੀ ਆਉਂਦੇ ਮੈਂ ਬੇਸਮੈਂਟ ਦੀ ਤੰਗੀ ਨਹੀਂ ਝੱਲਣੀ ਤੇ ਘਰ ਤਾਂ ਕਿੱਥੋਂ ਚੱਲੂ? ਫਿਰ ਸੜਕ ਤੇ ਰੁਲੂ। ਸੋ ਸੰਘਰਸ਼ ਕਰਨਾ ਹੀ ਪੈਣਾ, ਜੇ ਆਪਣੀ ਜ਼ਿੰਦਗੀ 'ਚ ਕਰਨਾ ਤੇ ਕੌਮ ਦੇ ਵੀ ਕਰਨਾ ਪੈਣਾ। ਤੇ ਕੌਮ ਦਾ ਸੰਘਰਸ਼ ਬੜਾ ਸੇਧਤ ਹੋਣਾ ਚਾਹੀਦਾ। ਸਾਡਾ ਸੰਘਰਸ਼ ਬੜਾ ਸੇਧਤ ਆ, ਸਾਡੀ ਜੰਗ ਬੜੀ ਸੇਧਤ ਆ, ਉਹ ਆ ਭਾਰਤ ਤੋਂ ਆਜ਼ਾਦੀ ਦੀ। ਬੜੇ ਤੁਹਾਡੇ ਕੋਲ ਕਥਾਵਾਚਕ ਆਉਂਦੇ ਨੇ, ਢਾਡੀ ਪ੍ਰਚਾਰਕ ਰਾਗੀ ਸਿੰਘ ਆਉਂਦੇ ਨੇ, ਮੈਂ ਉਹਨਾਂ ਦੀ ਬੇਈਮਾਨੀ ਨਹੀਂ ਕਹਿੰਦਾ, ਪਰ ਉਹ ਸਿੱਧੀ ਗੱਲ ਕਹਿਣੋਂ ਝੱਕ ਜਾਂਦੇ ਨੇ। ਤੁਹਾਨੂੰ ਕਹਿਣਗੇ ਗੁਲਾਮੀ ਕੋਲੋਂ, ਪਰ ਇਹ ਮੰਨੋ ਕਿ ਹਿੰਦੁਸਤਾਨ ਤੋਂ ਆਜ਼ਾਦੀ ਲੈਣੀ ਸਾਡਾ ਇਹ ਸੰਘਰਸ਼ ਹੈ। ਉਹਦੇ 'ਚ ਕੀ ਯੋਗਦਾਨ ਪਾ ਸਕਦੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਸੋ ਮੈਂ ਕੋਈ ਬਹੁਤਾ ਲੰਮਾ ਚੌੜਾ ਲੈਕਚਰ ਨਹੀਂ ਕਰਨਾ, ਤੁਸੀਂ ਸਾਰੇ ਸਿਆਣੇ ਹੋ। ਇਹ ਮੰਨ ਕੇ ਵੀ ਜਿੰਨੇ ਕੁ ਪੰਜਾਬ ਦੇ ਸਿਆਣੇ ਸਾਰੇ ਇੱਥੇ ਆ ਗਏ। ਹੁਣ ਤੇ ਵੀ ਪਿੱਛੇ ਕਈ ਵਾਰੀ ਆਮ ਹੀ ਸਾਨੂੰ ਇੱਥੋਂ ਵੀ ਕਹਿ ਦਿੰਦੇ ਨੇ, ਮੈਂ ਨਾ ਵਿਚਰਦਾ ਤੇ ਉਹ ਕਈ ਵਾਰੀ ਇੱਧਰੋਂ ਬਾਹਰੋਂ ਸੱਜਣ ਵੀ ਫੋਨ ਕਰਦੇ ਨੇ ਨਾ, ਤਾਂ ਉਹ ਸਲਾਹਾਂ ਬਹੁਤ ਦਿੰਦੇ ਨੇ। ਉਹਨਾਂ ਨੂੰ ਐਂ ਲੱਗਦਾ ਵੀ ਜਿੱਦਾਂ ਅਸੀਂ ਕਹਿੰਦੇ ਨਾ ਐਵੇਂ ਕਰੋ, ਪੰਜਾਬ ਵਾਲੇ ਕਮਲੇ ਨੇ। ਇਹ ਹੈਗੀ ਹੈ ਇੱਕ ਮੈਂਟੈਲਿਟੀ, ਪਰ ਫਿਰ ਮੈਂ ਸਮਝਦਾ ਨਾ ਵੀ ਗੱਲ ਤਾਂ ਠੀਕ ਹੀ ਆ। ਜਿੰਨੇ ਕੁ ਸਿਆਣੇ ਸੀਗੇ ਸਾਰੇ ਤਾਂ ਪੰਜਾਬ ਦੇ ਬਾਹਰ ਆ ਗਏ, ਉੱਥੇ ਤਾਂ ਰਹਿ ਗਏ ਸਾਡੇ ਤੁਹਾਡੇ ਵਰਗੇ ਓਨੇ ਜਿਹੜੇ, ਜਿਨ੍ਹਾਂ ਦੁਨੀਆ ਕਹਿੰਦੀ ਹੈ ਵੀ ਸ਼ਾਇਦ ਇਹਨਾਂ ਨੂੰ ABC ਜਾਂ ਊੜਾ ਐੜਾ ਨਹੀਂ ਆਉਂਦਾ, ਪਰ ਇਹ ਸੱਚਾਈ ਨਹੀਂ ਗੀ। ਅਜੇ ਵੀ ਉੱਥੇ ਮਾਸਟਰਸ ਡਿਗਰੀਆਂ ਕੀਤੀਆਂ, PhD ਵਾਲੇ ਬੰਦੇ ਬੈਠੇ ਨੇ। ਸਾਨੂੰ ਇੰਨੇ ਵੀ ਤੁਸੀਂ ਮਤਲਬ ਹਲਕੇ ਲੈਵਲ ਤੇ ਨਾ ਖੜਿਆ ਕਰੋ। ਸੋ ਠੀਕ ਹੈ, ਤੁਹਾਡੀਆਂ ਸਲਾਹਾਂ ਦੀ ਕਦਰ ਆ, ਤੁਹਾਡੀਆਂ ਸਲਾਹਾਂ ਸਿਰ ਮੱਥੇ ਨੇ, ਪਰ ਮੈਨੂੰ ਲੱਗਦਾ ਕਿ ਇਸ ਤੋਂ ਅੱਗੇ ਵਧਣਾ ਚਾਹੀਦਾ ਹੈ। ਕੱਲੀਆਂ ਸਲਾਹਾਂ ਨਾਲ ਵੀ ਗੱਲ ਨਹੀਂ ਬਣਨੀ, ਕੱਲੀਆਂ ਸਲਾਹਾਂ ਦਾ ਯੋਗਦਾਨ ਦਿੱਤਿਆਂ ਵੀ ਕੋਈ ਯੋਗਦਾਨ ਨਹੀਂ ਬਣਨਾ। ਉਹ ਸਗੋਂ ਸਾਡੇ 'ਚ ਕਨਫਿਊਜ਼ਨ ਕ੍ਰੀਏਟ ਕਰ ਦਿੰਦਾ। ਸਲਾਹਾਂ ਹੀ ਇੰਨੀਆਂ ਹੋ ਜਾਂਦੀਆਂ, ਬੰਦਾ ਸੋਚਦਾ ਵੀ ਹੁਣ ਕਰਾਂ ਤੇ ਕਰਾਂ ਕੀ। ਸੋ ਉਹ ਤੋਂ ਅੱਗੇ ਵਧੋ, ਕੌਮ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਓ। ਲੈਕਚਰ ਜਿੰਨਾ ਚਿਰ ਮਰਜ਼ੀ ਇੱਥੇ ਭਾਵੇਂ 1.5 ਘੰਟਾ ਮੇਰੇ ਕੋਲ ਬੁਲਾ ਲਓ, ਪਰ ਮੋੜ ਘੋੜ ਕੇ ਜਿਹੜਾ ਹੈ ਉਹ ਗੱਲ ਉੱਥੇ ਆਉਣੀ ਆ, ਸੌ ਹੱਥ ਰੱਸਾ ਸਿਰੇ ਤੇ ਗੰਢ। ਜਿੰਨਾ ਮਰਜ਼ੀ ਗੱਲਾਂ ਕਰਾ ਲਓ, ਜਿੰਨੇ ਮਰਜ਼ੀ ਇਸ਼ੂਜ਼ ਤੇ ਗੱਲ ਕਰ ਲਓ, ਤੁਸੀਂ ਪਾਣੀਆਂ ਤੋਂ ਲੈ ਕੇ, ਭਾਸ਼ਾ ਤੋਂ ਲੈ ਕੇ ਪਹਿਚਾਣ ਤੱਕ ਭਾਵੇਂ 4 ਘੰਟੇ ਬੁਲਾਈ ਜਾਓ, ਪਰ ਅਖੀਰੀ ਨਿਚੋੜ ਇੱਕੋ ਹੀ ਆ ਕਿ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀ ਰਹੋ। ਇਹ ਨਹੀਂ ਵੀ ਇਕੱਲੇ ਜਿਹੜੇ ਪੰਜਾਬ ਬੈਠੇ ਉਹਨਾਂ ਦੀ ਜ਼ਿੰਮੇਵਾਰੀ ਹੈ, ਤੁਹਾਡੀ ਵੀ ਇੱਥੇ ਜ਼ਿੰਮੇਵਾਰੀ ਹੈ। ਤੁਸੀਂ ਵੀ ਉਸੇ ਹੀ ਸੰਘਰਸ਼ ਦਾ ਇੱਕ ਹਿੱਸਾ ਬਣੇ ਹੋ।
ਤੇ ਸੰਘਰਸ਼ ਤੋਂ ਮੂੰਹ ਨਾ ਮੋੜਿਓ। ਠੀਕ ਆ, ਪੰਜਾਬ ਤੋਂ ਹੁਣ ਇੱਕ ਵਾਰੀ ਆ ਗਏ ਆ, ਹੁਣ ਇੱਥੋਂ ਜਿੱਦਾਂ ਕਹਿ ਦਿੰਦੇ ਵੀ ਚਲੋ ਪੰਜਾਬ ਤੋਂ ਹੀ ਛੱਡ ਕੇ ਆ ਗਏ, ਇਹ ਸੋਚ ਕੇ ਵੀ ਕੈਨੇਡਾ ਦੇ ਵਿੱਚ ਮਤਲਬ ਸੇਫ ਰਹਿ ਲਾਂਗੇ, ਪਰ ਭਾਈ ਹਰਦੀਪ ਸਿੰਘ ਨਿੱਝਰ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦੱਸਤਾ ਨਾ ਵੀ ਇੱਥੇ ਵੀ ਸੇਫ ਨਹੀਂ ਹੋ। ਹੁਣ ਅੱਗੇ ਕਿੱਥੇ ਜਾਓਗੇ? ਕੈਨੇਡਾ ਤੋਂ ਅੱਗੇ ਕੀ ਹੈ? ਕੋਈ ਆਸਟ੍ਰੇਲੀਆ ਚੱਲ ਜੂ, ਕੋਈ ਅਮਰੀਕਾ ਚੱਲ ਜੂ, ਇਹਨਾਂ ਮੁਲਕਾਂ 'ਚ ਹੀ ਚੱਲ ਜਾਓਗੇ। ਤੇ ਜੇ ਕੈਨੇਡਾ ਆ ਸਕਦੇ ਤੇ ਤੁਹਾਡੇ ਕੋਲ ਅਮਰੀਕਾ ਆਸਟ੍ਰੇਲੀਆ ਨਹੀਂ ਆਉਣਗੇ। ਸੋ ਤੁਸੀਂ ਜਿੰਨਾ ਭੱਜੋਗੇ ਨਾ, ਉਹ ਓਨਾ ਤੁਹਾਡੇ ਜ਼ੋਰ ਦੀ ਗਿੱਟੇ ਦੇ ਵਿੱਚ ਡਾਂਗ ਮਾਰਨਗੇ। ਇਹਨਾਂ ਨੂੰ ਜੇ ਜਵਾਬ ਦੇਣਾ ਹੈ ਤੇ ਇਹਨਾਂ ਸਾਹਮਣੇ ਖੜਨਾ ਪੈਣਾ। ਜੰਗ ਦਾ ਮੈਦਾਨ ਭੱਜਿਆਂ ਨਹੀਂ ਜੰਗ ਜਿੱਤੀ ਜਾਣੀ। ਸੋ ਜੰਗ ਦੇ ਮੈਦਾਨ ਨੂੰ ਫੇਸ ਕਰੋ। ਜਿਹੜੀ ਗੱਲ ਭਾਈ ਸਾਹਿਬ ਹੋਣਾਂ ਨੇ ਕਹੀ, ਮੈਂ ਸਿਰਫ ਉਹਦੇ ਵਿੱਚ ਤੁਹਾਡੇ ਨਾਲ 5-10 ਮਿੰਟ ਜਿਹੜੀ ਉਹ ਗੱਲ ਕਰਨੀ ਉਹ ਮੈਂ ਕੀਤੀ ਆ ਵੀ ਮੁਸੀਬਤਾਂ ਨੂੰ ਫੇਸ ਕਰਨਾ ਸਿੱਖੋ, ਤੇ ਮੁਸੀਬਤਾਂ ਬਹੁਤ ਨੇ ਪੰਥ ਦੇ ਪੰਜਾਬ ਦੇ ਉੱਤੇ।